ਕਈ ਪਿੰਡਾਂ ਦੇ ਵਿੱਚ ਜਿਹੜੇ ਘਰ ਹੁੰਦੇ ਆ ਬੰਦੇ, ਮਤਲਬ ਪਿੰਡਾਂ 'ਚ ਬੜਾ ਸੈਂਸ ਆਫ ਹਿਊਮਰ ਬਹੁਤ ਹੁੰਦੀ ਉਹਨਾਂ 'ਚ ਨਾ, ਹਨਾ।
ਹਾਂ। ਹੂੰ,
ਸਾਡੇ ਉਹ ਕਿਸੇ ਨੇ ਗੱਲ ਸੁਣਾਈ, ਕਹਿੰਦਾ ਸਾਡਾ ਤਾਇਆ ਸੀਗਾ ਤੇ ਉਹਨਾਂ ਨੂੰ ਗੱਲ ਬੜੀ ਆਉਂਦੀ ਹੈ ਨਾ, ਗੱਲਾਂ, ਮਤਲਬ ਸੈਂਸ ਆਫ ਹਿਊਮਰ ਬਹੁਤ ਸੀ।
ਹੂੰ,
ਕਹਿੰਦਾ ਤਾਈ ਦੇ ਨਾ ਪੈਨਸ਼ਨ ਬੰਦ ਹੋ ਗਈ ਕਿਤੇ।
ਅੱਛਾ।
ਉਹਨੇ ਤਾਏ ਨੂੰ ਕਾਗਜ਼ ਪੱਤਰ ਦੇ ਕੇ ਨਾ, ਕਹਿੰਦਾ ਵੀ ਆਧਾਰ ਆਧੂਰ ਕਾਰਡ ਦੇ ਕੇ ਭੇਜਤਾ ਵੀ ਜਾ ਦੇਖ ਕੇ ਆ ਵੀ ਕਾਰਡ, ਮੇਰੀ ਪੈਨਸ਼ਨ ਕਿਉਂ ਬੰਦ ਹੋ ਗਈ ਹੈ ਨਾ।
ਹਾਂਜੀ।
ਉਹ ਗਿਆ ਜੀ, ਉੱਥੇ ਜਾ ਕੇ ਪਹਿਲਾਂ ਪਟਵਾਰੀ ਕੋਲ ਗਿਆ ਜੀ, ਫਿਰ ਤਹਿਸੀਲਦਾਰ ਕੋਲ ਗਿਆ, ਐਸ ਡੀ ਐਮ ਦਫ਼ਤਰ ਦੇ ਬਾਹਰ ਬੈਠਾ ਰਿਹਾ, ਸਾਰਾ ਦਿਨ ਉਹ ਭਕਾਈ ਕਰਦਾ ਰਿਹਾ।
ਹੂੰ,
ਹੁਣ ਬਜ਼ੁਰਗ ਨੂੰ ਕਿਸੇ ਨੇ ਰਾਹ ਨਾ ਦਿੱਤਾ। ਸ਼ਾਮ ਨੂੰ ਥੱਕਿਆ ਟੁੱਟਿਆ ਭੁੱਖਣ ਭਾਣਾ ਵਾਪਸ ਵੜਿਆ ਤੇ ਤਾਈ ਨੇ ਉਹਨੇ ਪੁੱਛ ਲਿਆ, ਕੀ ਬਣਿਆ ਪੈਨਸ਼ਨ ਦਾ?
ਅੱਛਾ। ਹੂੰ।
ਉਹਨੇ ਚਲਾ ਕੇ ਮਾਰੇ ਮੂੰਹ ਤੇ ਕਾਗਜ਼, ਕਹਿੰਦਾ ਸਵੇਰ ਦਾ ਭੁੱਖਣ ਭਾਣਾ ਤੁਰਿਆ ਫਿਰਦਾ, ਤੈਨੂੰ ਪੈਨਸ਼ਨ ਦੀ ਲੱਗੀ ਹੈ, ਨਾ ਤੂੰ ਪਾਣੀ ਪੁੱਛਿਆ, ਨਾ ਮੈਨੂੰ ਕਹਿੰਦਾ ਤੂੰ ਅ, ਕੋਈ ਖਾਣਾ ਖੁਣਾ ਪੁੱਛਿਆ।
ਪਹਿਲਾਂ ਹਾਂ, ਹਾਂਜੀ।
ਅੱਛਾ, ਜੋ ਵੀ ਰੁ- ਲੜ ਪਏ ਜੀ ਦੋਨੇ ਜਣੇ ਆਪਸ 'ਚ। ਉਹ ਰੁੱਸ ਕੇ ਜੇ ਬਹਿ ਗਿਆ ਪਰੇ ਤਾਇਆ।
ਅੱਛਾ। ਹੂੰ ਹੂੰ।
ਉਦੋਂ ਬਾਅਦ ਉਹਦੇ ਮੁੰਡੇ ਆ ਗਏ।
ਅੱਛਾ।
ਮੁੰਡੇ ਆਉਣ ਸਾਰ ਪੁੱਛ ਲਿਆ, ਕਹਿੰਦਾ ਬਾਪੂ ਕੀ ਬਣਿਆ ਪੈਨਸ਼ਨ ਦਾ? ਉਹ ਪਹਿਲਾਂ ਹੀ ਤਪਿਆ ਬੈਠਾ ਸੀ, ਕਹਿੰਦਾ ਇਹ ਪੈਨਸ਼ਨ ਨਹੀਂ ਲੱਗਦੀ ਇਹਦੀ, ਕਹਿੰਦਾ ਮੇਰਾ ਜੀ ਕਰਦਾ ਲੱਤਾਂ ਤੋੜ ਦਿਆਂ ਇਹਦੀਆਂ ਮੈਂ ਤੇ ਇਹਦੀ ਹੈਂਡੀਕੈਪ ਵਾਲੀ ਪੈਨਸ਼ਨ ਲੱਗ ਜੂ ਕਹਿੰਦਾ ਛੇਤੀ।
ਹੂੰ। ਹਾਂ। ਅੱਛਾ।
ਉਹ ਅੱਗੋਂ ਕਹਿੰਦਾ ਮੁੰਡਾ, ਕਹਿੰਦਾ ਬਾਪੂ ਮੇਰੀ ਹੋਰ ਸਕੀਮ ਹੈ। ਕਹਿੰਦਾ ਕਿਉਂ? ਮੈਂ ਤੇਰੇ ਵਾਲਾ ਕੰਡਾ ਜਿਹਾ ਕੱਢ ਦਈਏ, ਵਿਧਵਾ ਪੈਨਸ਼ਨ ਲੱਗ ਜੂ ਬੇਬੇ ਦੀ ਛੇਤੀ।